ਜਦੋਂ ਤੁਸੀਂ ਬੱਚੇਦਾਨੀ ਦੇ ਆਪਰੇਸ਼ਨ ਵਾਸਤੇ ਜਾਂਦੇ ਹੋ, ਤੁਹਾਨੂੰ ਉੱਥੇ ਇਹ ਬਿਲਕੁਲ ਵੀ ਨਹੀਂ ਦੱਸਿਆ ਜਾਂਦਾ ਕਿ ਤੁਹਾਨੂੰ ਇਹ ਵਾਲੇ ਰੋਗ ਲੱਗ ਸਕਦੇ ਆ। ਪਿਸ਼ਾਬ ਦੇ ਉੱਤੇ ਕੰਟਰੋਲ ਨਹੀਂ ਰਹਿੰਦਾ, ਬਾਰ-ਬਾਰ ਪਿਸ਼ਾਬ ਆਈ ਜਾਂਦਾ ਹੈ। ਜਿਹੜੀ ਤਕਲੀਫ ਦੇ ਵਿੱਚੋਂ ਉਹ ਲੰਘ ਰਹੇ ਆ, ਆਪਾਂ ਸੋਚ ਵੀ ਨਹੀਂ ਸਕਦੇ। ਹਰ ਸਮੇਂ ਪੇਟ ਦੇ ਵਿੱਚ ਅੱਗ ਮੱਚੀ ਜਾਂਦੀ ਹੈ, ਐਦਾਂ ਲੱਗਦਾ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਜਾਣਕਾਰੀ ਉਹਨਾਂ ਭੈਣਾਂ ਵਾਸਤੇ ਹੈ ਜਿਨ੍ਹਾਂ ਦੇ ਬੱਚੇਦਾਨੀ ਦਾ ਆਪਰੇਸ਼ਨ ਹੋ ਚੁੱਕਿਆ ਹੁੰਦਾ ਹੈ, ਮਤਲਬ ਕਿ ਉਹ ਆਪਣੇ ਬੱਚੇਦਾਨੀ ਕਢਾ ਦਿੰਦੀਆਂ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਕਿੰਨੇ ਸਾਰੇ ਰੋਗ ਲੱਗ ਜਾਂਦੇ ਆ ਤੇ ਇਹਨਾਂ ਰੋਗਾਂ ਦਾ ਕੀ ਇਲਾਜ ਹੈ, ਆਪਾਂ ਅੱਜ ਇਸ ਬਾਰੇ ਗੱਲ ਕਰਾਂਗੇ। ਸੋ ਵੀਡੀਓ ਵੱਲ ਜਾਣ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਜੀ ਕਿ ਜੇਕਰ ਤੁਸੀਂ ਕਿਸੇ ਬਿਮਾਰੀ ਤੋਂ ਪੀੜਤ ਹੋ, ਬੱਚੇਦਾਨੀ ਚ ਰਸੌਲੀਆਂ, ਫਾਈਬਰੋਇਡ ਸਿਸਟ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਸਰੀਰ ਦਾ ਚਮੜੀ ਦਾ ਰੋਗ ਹੈ ਤੁਹਾਡਾ ਨਹੀਂ ਠੀਕ ਹੋ ਰਿਹਾ, ਤਾਂ ਤੁਸੀਂ ਸਾਡੇ ਕੋਲ ਆ ਕੇ ਵਿਜ਼ਿਟ ਕਰ ਸਕਦੇ ਹੋ ਜੀ। ਪੁਰਾਣਾ ਬੱਸ ਸਟੈਂਡ ਨੇੜੇ Teja Singh petrol pump, G T road, Sirhind. ਮੈਂ ਹਾਂ ਜੀ ਵੈਦ ਧਰਮਿੰਦਰ ਸਿੰਘ, ਪਿੰਡ ਤਲਾਣੀਆਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ, ਤੇ ਤੁਸੀਂ ਦੇਖ ਰਹੇ ਹੋ ds talania YouTube channel. ਸੋ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਜਿਨ੍ਹਾਂ ਭੈਣਾਂ ਦਾ ਆਪਰੇਸ਼ਨ ਹੋ ਚੁੱਕਿਆ ਹੁੰਦਾ ਹੈ, ਉਸ ਤੋਂ ਬਾਅਦ ਉਹਨਾਂ ਨੂੰ ਬਹੁਤ ਸਾਰੇ ਰੋਗ ਲੱਗ ਜਾਂਦੇ ਆ, ਜਿਵੇਂ ਕਿ ਉਹਨਾਂ ਦਾ ਪਿਸ਼ਾਬ ਦੇ ਉੱਤੇ ਕੰਟਰੋਲ ਨਹੀਂ ਰਹਿੰਦਾ, ਬਾਰ-ਬਾਰ ਪਿਸ਼ਾਬ ਆਈ ਜਾਂਦਾ ਹੈ, ਯੂਰਿਨ ਬਾਰ-ਬਾਰ ਆਈ ਜਾਂਦਾ ਹੈ। ਉਸ ਤੋਂ ਬਾਅਦ ਉਹਨਾਂ ਦੇ ਗੋਡਿਆਂ 'ਚ ਢਿੱਲਾਪਣ ਆ ਜਾਂਦਾ ਹੈ। ਕਈ ਭੈਣਾਂ ਬਹੁਤ ਜ਼ਿਆਦਾ ਵੀਕ ਹੋ ਜਾਂਦੀਆਂ, ਕਮਜ਼ੋਰ ਹੋ ਜਾਂਦੀਆਂ, ਕਈਆਂ ਦੀਆਂ ਲੱਤਾਂ ਸੁੱਕ ਜਾਂਦੀਆਂ ਜੀ, ਲੱਤਾਂ ਵੀਕ ਹੋ ਜਾਂਦੀਆਂ ਬਹੁਤ ਜ਼ਿਆਦਾ। ਸੋ ਸਾਹ ਚੜ੍ਹਨ ਲੱਗ ਜਾਂਦਾ ਹੈ, ਵਾਲ ਝੜਨ ਲੱਗ ਜਾਂਦੇ ਆ। ਮਤਲਬ ਕਿ ਤੁਸੀਂ ਇਹ ਦੇਖ ਲਓ ਕਿ ਜਿਹੜੀ ਭੈਣਾਂ ਦੇ ਬੱਚੇਦਾਨੀ ਦਾ ਆਪਰੇਸ਼ਨ ਹੋ ਜਾਂਦਾ ਹੈ, ਉਸ ਤੋਂ ਬਾਅਦ ਉਹਨਾਂ ਨੂੰ ਇੰਨੇ ਸਾਰੇ ਰੋਗ ਲੱਗ ਜਾਂਦੇ ਆ ਕਿ ਜਿਹੜੇ ਕਿ ਕਦੇ ਉਹਨਾਂ ਨੇ ਸੋਚੇ ਵੀ ਨਹੀਂ ਹੁੰਦੇ ਕਿ ਅਸੀਂ ਐਦਾਂ ਵੀ ਬਿਮਾਰ ਹੋ ਸਕਦੇ ਹਾਂ। ਬੱਚੇਦਾਨੀ ਦੇ ਆਪਰੇਸ਼ਨ ਕਰਵਾਉਣ ਸਮੇਂ ਜਦੋਂ ਤੁਸੀਂ ਬੱਚੇਦਾਨੀ ਦੇ ਆਪਰੇਸ਼ਨ ਵਾਸਤੇ ਜਾਂਦੇ ਹੋ, ਤੁਹਾਨੂੰ ਉੱਥੇ ਇਹ ਬਿਲਕੁਲ ਵੀ ਨਹੀਂ ਦੱਸਿਆ ਜਾਂਦਾ ਕਿ ਤੁਹਾਨੂੰ ਇਹ ਵਾਲੇ ਰੋਗ ਲੱਗ ਸਕਦੇ ਆ। ਮੇਰਾ ਮੰਨਣਾ ਜੀ ਕਿ ਸਿਰਫ ਇੱਕ ਪਰਸੈਂਟ ਹੱਦ ਦੋ ਪਰਸੈਂਟ ਫੀਮੇਲਸ ਇੱਦਾਂ ਦੀਆਂ ਹੈਗੀਆਂ ਜਿਹੜੀਆਂ ਕਿ ਆਪਰੇਸ਼ਨ ਤੋਂ ਬਾਅਦ ਕੁਛ ਠੀਕ ਹੈਗੀਆਂ, ਆਪਾਂ ਪੂਰੀ ਤਰ੍ਹਾਂ ਉਹਨਾਂ ਨੂੰ ਠੀਕ ਨਹੀਂ ਕਹਿ ਸਕਦੇ, ਕਿਉਂਕਿ ਉਹ ਇੱਦਾਂ ਦੇ ਫੀਮੇਲਸ ਜਿਹੜੀਆਂ ਕੁਛ ਠੀਕ ਹੈਗੀਆਂ, ਉਹਨਾਂ ਦੀ ਸੈਰ ਜ਼ਿਆਦਾ ਹੁੰਦੀ ਹੈ, ਐਕਸਰਸਾਈਜ਼ ਜ਼ਿਆਦਾ ਹੁੰਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਇਹ ਵਾਲੇ ਰੋਗ ਨਹੀਂ ਲੱਗਦੇ। ਪਰ ਜਿਹੜੀਆਂ ਭੈਣਾਂ, ਜਿਹੜੀਆਂ ਮਾਵਾਂ ਬਿਲਕੁਲ ਵੀ ਕੋਈ ਇੱਦਾਂ ਦਾ ਸੈਰ ਜਾਂ ਐਕਸਰਸਾਈਜ਼ ਨਹੀਂ ਕਰਦੀਆਂ, ਉਹਨਾਂ ਨੂੰ ਬਹੁਤ ਸਾਰੇ ਰੋਗ ਜਿਹੜੇ ਸਰੀਰ ਨੂੰ ਲੱਗ ਜਾਂਦੇ ਆ। ਸੋ ਕਈ ਭੈਣਾਂ ਸਾਡੇ ਕੋਲ ਜਦੋਂ ਆਉਂਦੀਆਂ ਤਾਂ ਉਹਨਾਂ ਦੇ ਹਸਬੈਂਡ ਅਕਸਰ ਆ ਕੇ ਗੱਲ ਕਰਦੇ ਆ, ਕਹਿੰਦੇ ਇਹ ਤਾਂ ਬਿਮਾਰ ਹੀ ਰਹਿੰਦੀ ਹੈ, ਇਹ ਤਾਂ ਕੋਈ ਇਲਾਜ ਦੱਸੋ। ਸੋ ਜਿਨ੍ਹਾਂ ਭੈਣਾਂ ਦੇ ਬੱਚੇਦਾਨੀ ਦਾ ਆਪਰੇਸ਼ਨ ਹੋ ਜਾਂਦਾ ਹੈ, ਮੈਂ ਉਹਨਾਂ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਜੇਕਰ ਤੁਹਾਡੇ ਕਿਸੇ ਘਰਦਿਆਂ ਦਾ ਬੱਚੇਦਾਨੀ ਦਾ ਆਪਰੇਸ਼ਨ ਹੋਇਆ ਤਾਂ ਤੁਸੀਂ ਬਿਲਕੁਲ ਵੀ ਇਹ ਕਦੇ ਵੀ ਉਹਨਾਂ ਨੂੰ ਨਾ ਗੱਲ ਕਰੋ ਕਿ ਤੁਸੀਂ ਤਾਂ ਬਿਮਾਰ ਹੀ ਰਹਿੰਦੇ ਹੋ, ਕਿਉਂਕਿ ਜਿਹੜੀ ਤਕਲੀਫ ਦੇ ਵਿੱਚੋਂ ਉਹ ਲੰਘ ਰਹੇ ਆ ਆਪਾਂ ਸੋਚ ਵੀ ਨਹੀਂ ਸਕਦੇ। ਹਰ ਸਮੇਂ ਪੇਟ ਦੇ ਵਿੱਚ ਅੱਗ ਮੱਚੀ ਜਾਂਦੀ ਹੈ, ਐਦਾਂ ਲੱਗਦਾ ਰਹਿੰਦਾ ਕਿ ਕੀ ਖਾ ਲਈਏ ਜਿਸ ਦੇ ਨਾਲ ਇਹ ਜਿਹੜੀ ਪੇਟ ਦੀ ਅਗਨੀ ਆ ਉਹ ਸ਼ਾਂਤ ਹੋ ਸਕੇ। ਸੋ ਜੇਕਰ ਆਪਾਂ ਇਸ ਦੇ ਇਲਾਜ ਦੀ ਗੱਲ ਕਰੀਏ ਤਾਂ ਇਲਾਜ ਵਾਲੇ ਪਾਸੇ ਨੂੰ ਜਾਣ ਤੋਂ ਪਹਿਲਾਂ ਤੁਹਾਨੂੰ ਇੱਕ ਹੋਰ ਰਿਕੁਐਸਟ ਹੈਗੀ ਹੈ ਕਿ ਤੁਸੀਂ ਹੋ ਸਕਿਆ ਇਹ ਵੀਡੀਓ ਸ਼ੇਅਰ ਕਰ ਦਿਓ। ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਦੀ ਲਾਈਫ ਸੇਵ ਹੋ ਸਕਦੀ ਹੈ, ਕੋਈ ਭੈਣ ਇਸ ਬਿਮਾਰੀ ਦੇ ਵਿੱਚੋਂ ਨਿਕਲ ਸਕਦੀ ਹੈ, ਕਿਉਂਕਿ ਇਹ ਬਹੁਤ ਜ਼ਿਆਦਾ ਤਕਲੀਫਦੇਹ ਬਿਮਾਰੀ ਹੁੰਦੀ ਹੈ। ਜਿਨ੍ਹਾਂ ਨੂੰ ਇਹ ਸਮੱਸਿਆ ਹੁੰਦੀ ਹੈ, ਜਿਨ੍ਹਾਂ ਦੇ ਬੱਚੇਦਾਨੀ ਦਾ ਆਪਰੇਸ਼ਨ ਹੋ ਚੁੱਕਿਆ ਹੁੰਦਾ ਹੈ, ਉਹਨਾਂ ਨੂੰ ਹੀ ਪਤਾ ਹੁੰਦਾ ਕਿ ਉਹਨਾਂ ਦੇ ਉੱਤੇ ਇਸ ਸਮੇਂ ਕੀ ਬੀਤ ਰਿਹਾ ਹੈ। ਬਾਕੀ ਜੇਕਰ ਹੁਣ ਇਸ ਦੇ ਇਲਾਜ ਦੀ ਗੱਲ ਕਰੀਏ ਤਾਂ ਇਲਾਜ ਦੇ ਲਈ ਤੁਸੀਂ ਮੇਥੀ ਦੀਆਂ ਪਿੰਨੀਆਂ ਬਣਾ ਲੈਣੀਆਂ।
ਮੇਥੀ ਦੀ ਇੱਕ ਦੋ ਪੀਸ ਤੁਸੀਂ ਪਿੰਨੀ ਜਿਹੜੀ ਹੈਗੀ ਹੈ ਰੋਜ਼ ਖਾਣੀ ਹੈ। ਜੇਕਰ ਤੁਸੀਂ ਸਿਆਲ ਸਿਆਲ ਮੇਥੀ ਦੀਆਂ ਪਿੰਨੀਆਂ ਖਾ ਲਓਗੇ ਤਾਂ ਤੁਸੀਂ ਇਸ ਸਮੱਸਿਆ ਦੇ ਵਿੱਚੋਂ ਨਿਕਲ ਸਕਦੇ ਹੋ। ਤੁਹਾਡੀ ਬੈਕ ਪੇਨ, ਬਹੁਤ ਸਾਰੇ ਰੋਗ ਹੈ ਜਿਹੜੇ ਜਿਵੇਂ ਕਿ ਮੈਂ ਪਹਿਲਾਂ ਦੱਸ ਕੇ ਹਟਿਆ, ਤਕਰੀਬਨ ਉਹ ਸਾਰੇ ਠੀਕ ਹੋ ਜਾਣਗੇ। ਫਿਰ ਵੀ ਜੇਕਰ ਤੁਸੀਂ ਪਰੇਸ਼ਾਨ ਹੋ ਜਾਂ ਤੁਹਾਡੀ ਸਮੱਸਿਆ ਦਾ ਨਹੀਂ ਹੱਲ ਹੋ ਰਿਹਾ ਤਾਂ ਤੁਸੀਂ ਸਾਡੇ ਕੋਲ ਆ ਕੇ ਇੱਕ ਵਾਰੀ ਵਿਜ਼ਿਟ ਕਰੋ, ਤੁਹਾਨੂੰ ਘਰੇਲੂ ਨੁਸਖਾ ਦੱਸਾਂਗੇ ਜਾਂ ਫਿਰ ਤੁਹਾਨੂੰ ਮੈਡੀਸਨ ਦੇਵਾਂਗੇ। ਉਸ ਤੋਂ ਬਾਅਦ ਤੁਹਾਡੀਆਂ ਸਮੱਸਿਆਵਾਂ ਸਥਿਰ ਹੋ ਜਾਣਗੀਆਂ, ਖੜ ਜਾਣਗੀਆਂ। ਮੇਥੀ ਦੀਆਂ ਪਿੰਨੀਆਂ ਕਿਵੇਂ ਬਣਾਉਣੀਆਂ ਉਹਨਾਂ ਦੀ ਬਹੁਤ ਜਲਦ ਤੁਹਾਨੂੰ ਵੀਡੀਓ ਵੀ ਦਵਾਂਗੇ। ਬਾਕੀ ਗੁਜਰਾਤ ਦੇ ਵਿੱਚ ਮੇਥੀ ਦੀਆਂ ਪਿੰਨੀਆਂ ਬਹੁਤ ਬਣਾਈਆਂ ਜਾਂਦੀਆਂ, ਤੁਸੀਂ YouTube ਤੇ ਕੋਈ ਉੱਧਰ ਦੀ ਵੀਡੀਓ ਦੇਖ ਕੇ ਮੇਥੀ ਦੀਆਂ ਪਿੰਨੀਆਂ ਘਰ ਦੇ ਵਿੱਚ ਬਣਾ ਸਕਦੇ ਹੋ। ਮੇਥੀ ਦੇ ਵਿੱਚ ਕੈਲਸ਼ੀਅਮ, ਆਇਰਨ, ਮੈਗਨੀਸ਼ੀਅਮ, ਬਹੁਤ ਸਾਰੇ ਇੱਦਾਂ ਦੇ ਤੱਤ ਹੁੰਦੇ ਆ ਜਿਹੜੇ ਕਿ ਮੇਥੀ ਦੇ ਵਿੱਚ ਪਾਏ ਜਾਂਦੇ ਆ, ਜਿਨ੍ਹਾਂ ਨੂੰ ਤੁਸੀਂ ਪਾਊਡਰ ਬਣਾ ਕੇ ਪਾਊਡਰ ਫਾਰਮ ਦੇ ਵਿੱਚ ਇਹ ਜਿਹੀਆਂ ਪਿੰਨੀਆਂ ਤਿਆਰ ਕਰ ਸਕਦੇ ਹੋ। ਸੋ ਦੋਸਤੋ, ਬਹੁਤ ਮਹੱਤਵਪੂਰਨ ਅੱਜ ਦੀ ਜਾਣਕਾਰੀ ਹੈ, ਹੋ ਸਕਿਆ ਵੀਡੀਓ ਸ਼ੇਅਰ ਕਰ ਦਿਓ ਜੀ। ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਭੈਣ ਨੂੰ ਆਈ ਹੋਈ ਸਮੱਸਿਆ ਠੀਕ ਹੋ ਸਕਦੀ ਹੈ। ਮੈਨੂੰ ਦਿਓ ਆਗਿਆ, ਨੈਕਸਟ ਵੀਡੀਓ 'ਚ ਜਲਦ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।